ਸੋ ਇਹ ਜਿਹੜੀ ਡਿਉਢੀ ਹੈ, ਇੱਧਰ ਦੀ ਐਂਟਰ ਹੋਏ ਨੇ ਸਾਡੇ ਜਿਹੜਾ ਜਥਾ ਅਮ, ਚੱਲਿਆ ਸੀਗਾ ਤਕਰੀਬਨ ਪੱਚੀ ਤਰੀਕ ਨੂੰ ਤੇ ਦਸ ਦਿਨਾਂ ਦੀ ਯਾਤਰਾ ਵਾਲਾ। ਜਿਹੜੇ ਉਧਰੋਂ ਆਉਂਦੇ ਨੇ ਡੇਰਾ ਬਾਬਾ ਨਾਨਕ ਤੋਂ, ਉਹ ਪਰਲੀ ਡੇ- ਦਰਸ਼ਨੀ ਡਿਉਢੀ ਰਾਹੀਂ ਐਂਟਰ ਹੁੰਦੇ ਨੇ ਤੇ ਉਹਨਾਂ ਦੇ ਕਾਰਡ ਹੋਰ ਤਰ੍ਹਾਂ ਪਾਏ ਜਾਂਦੇ ਨੇ। ਆ ਜਿਹੜੇ ਵੇਖੋ ਆਏ ਨੇ ਇੱਧਰੋਂ ਕਰਤਾਰਪੁਰ ਸਾਹਿਬ Punjab ਵੱਲੋਂ, ਸਿਰਫ ਹੁਣ ਸ਼ਾਮ ਨੂੰ ਵਾਪਸੀਆਂ ਨੇ ਇਹਨਾਂ ਦੀਆਂ, ਜਾ ਰਹੇ ਨੇ। ਤੇ ਦਰਸ਼ਨ ਡਿਉਢੀ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਕੱਲ ਆਪਾਂ ਪੰਜਾ ਸਾਹਿਬ ਤੋਂ ਚੱਲ ਕੇ ਪਹੁੰਚੇ ਸੀ ਕਰਤਾਰਪੁਰ ਨਾਰੋਵਾਲ ਤੇ ਤਕਰੀਬਨ ਘੱਟੋ ਘੱਟ ਛੇ ਸੱਤ ਘੰਟੇ ਦੇ ਰਸਤੇ ਤੋਂ ਬਾਅਦ ਆਪਾਂ ਪਹੁੰਚੇ ਸੀ ਇੱਥੇ। ਰੂਮ ਮਿਲਿਆ, ਆਰਾਮ ਕੀਤਾ ਤੇ ਹੁਣ ਸਵੇਰੇ ਹੋਈ ਹੈ। ਤੋ ਆਓ ਤੁਹਾਨੂੰ ਆਪਾਂ ਕਰਤਾਰਪੁਰ ਸਾਹਿਬ ਦੇ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਰੀ ਸਮਾਂ ਇੱਥੇ ਬਤੀਤ ਕੀਤਾ ਤੇ ਇੱਥੇ ਖੇਤੀ ਕੀ ਕਰੀ ਕਿਰਤ, ਤੇ ਉਹ ਆਪਾਂ ਨੂੰ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਆਓ ਤੁਹਾਨੂੰ ਦਰਸ਼ਨ ਮੇਲੇ ਕਰਾਈਏ। ਰਾਤੀ ਸੰਗਤ ਨੂੰ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਕਮਰੇ ਨਹੀਂ ਮਿਲੇ, ਜਿੱਥੇ ਮਿਲੇ ਬਰਾਂਡੇ ਦੇ ਵਿੱਚ, ਜਿੱਥੇ ਕਿੱਥੇ ਬਿਸਤਰੇ ਮਿਲ ਗਏ ਉਹਨਾਂ ਨੂੰ, ਬੈੱਡ ਮਿਲ ਗਏ, ਸ਼ੀਟਾਂ ਮਿਲ ਗਈਆਂ, ਕੰਬਲ ਮਿਲ ਗਏ, ਜਿੱਥੇ ਜਿੱਥੇ ਮਿਲੇ ਉੱਥੇ ਉੱਥੇ ਉਹਨਾਂ ਨੇ ਆਪਣੇ ਆਪਣੇ ਟਿਕਾਣੇ ਕਰ ਲਏ। ਤੇ ਇੱਧਰ ਬੰਦ ਕੀਤਾ ਗਿਆ ਬਾਹਰੋਂ ਤੇ ਕਾਇਨਾਤਾਂ ਜੀਆਂ ਲਾਈ ਗਈਆਂ ਨੇ। ਤੇ ਆਪਾਂ ਚੱਲੇ ਜੀ ਬੋਤਲ ਪਾਣੀ ਦੀ ਭਰਨਾ। ਤੇ ਗਰਾਊਂਡ ਫਲੋਰ ਦੇ ਨੀਚੇ ਵਾਟਰ ਕੂਲਰ ਲੱਗੇ ਹੋਏ ਨੇ। ਤੇ ਦੇਖੋ ਕਿਸ ਤਰ੍ਹਾਂ ਸੰਗਤਾਂ ਪਈਆਂ ਨੇ। ਰਾਤ ਤਕਰੀਬਨ ਅਹ, ਕਮਰੇ ਲੈਂਦੇ ਨੂੰ, ਇਹਨਾਂ ਸੈਟਲ ਹੁੰਦੇ ਨੂੰ ਇੱਕ ਦੋ ਵੱਜ ਗਏ ਸਾਰਿਆਂ ਨੂੰ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ ਦਰਬਾਰ ਸਾਹਿਬ ਤੇ ਆਹ ਜਿਹੜੇ ਨੇ ਰਿਹਾਇਸ਼ੀ ਹਾਲ ਨੇ ਥੱਲੇ, ਤੇ ਆਹ ਬਿਲਡਿੰਗ 'ਚ ਆਪਾਂ ਅਸੀਂ ਕਾਫੀ ਰੂਮ ਬਣੇ ਹੋਏ ਨੇ ਤੇ ਜਿਹਦੇ 'ਚ ਕਿ ਪੰਦਰਾਂ ਵੀਹ ਬੰਦੇ ਆਰਾਮ ਨਾਲ ਸੌ ਸਕਦੇ ਨੇ। ਵੱਡੇ ਹਾਲ ਨੇ ਤੇ ਬਹੁਤ ਸੋਹਣਾ ਗਰਾਊਂਡ ਬਣਿਆ ਅੰਦਰ। ਆਜੋ, ਕਿੱਧਰ ਰਹਿ ਗਏ ਸੀਗੇ? ਅੱਛਾ, ਮਾਤਾ ਹੌਲੀ ਹੌਲੀ ਉਤਰੇ। ਚਲੋ ਮੂਹਰੇ ਲਾ ਲਓ ਇਹਨਾਂ ਨੂੰ, ਕੋਈ ਗੱਲ ਨਹੀਂ। ਚਲੋ ਜੀ, ਹੌਲੀ ਹੌਲੀ ਚੱਲੇ ਜਾਓ। ਕੱਲ ਜਿਹੜੀ ਆਪਣੀ ਯਾਤਰਾ ਆਈ ਹੈ ਜੀ ਇੱਥੇ, ਦਸ ਦਿਨਾਂ ਦੀ ਯਾਤਰੂ ਆਏ ਨੇ ਵੀਜ਼ਾ ਲਵਾ ਕੇ ਉੱਧਰੋਂ ਪਾਕਿਸਤਾਨ ਦਾ, ਉਹਨਾਂ ਨੂੰ ਕਾਰਡ ਇਹੋ ਜਿਹੇ ਇਸ਼ੂ ਕਰਦੇ ਨੇ ਇਹ, ਤਾਂ ਕਿ ਪਾ ਕੇ ਰੱਖਣੇ ਨੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਪਾਕਿਸਤਾਨ ਦੀ ਯਾਤਰਾ ਕਰਨਾ ਹੈ। ਜਿਹੜੇ ਕਰਤਾਰਪੁਰ ਸਾਹਿਬ ਤੋਂ ਕੋਰੀਡੋਰ ਸਿੱਧਾ ਆਪਣੇ ਇੰਡੀਆ ਤੋਂ ਆਉਂਦੇ ਨੇ ਇੱਕ ਦਿਨ ਲਈ, ਡੇਰਾ ਬਾਬਾ ਨਾਨਕ ਰਾਹੀਂ ਹੋ ਕੇ ਕੋਰੀਡੋਰ ਰਾਹੀਂ ਆਉਂਦੇ ਨੇ, ਉਹ ਸ਼ਾਮ ਨੂੰ ਵਾਪਸ ਚਲੇ ਜਾਂਦੇ ਨੇ। ਉਹਨਾਂ ਦੇ ਕਾਰਡ ਹੋਰ ਤਰ੍ਹਾਂ ਹੋਣਗੇ ਤਾਂ ਕਿ ਇਹ ਇਹਨਾਂ ਨੂੰ ਪਤਾ ਲੱਗ ਸਕੇ ਵੀ ਕਿਹੜੇ ਇੱਕ ਦਿਨ ਲਈ ਆਏ ਨੇ, ਕਿਹੜੇ ਦਸ ਦਿਨਾਂ ਦੀ ਯਾਤਰਾ ਲਈ। ਅਲੱਗ-ਅਲੱਗ ਉਹਨਾਂ ਦੀ ਪਹਿਚਾਣ ਵਾਸਤੇ ਪਾਏ ਜਾਂਦੇ ਨੇ।
ਗੁਰੂ ਨਾਨਕ ਦੇਵ ਜੀ ਚਾਰੇ ਉਦਾਸੀਆਂ ਉਪਰੰਤ ਇਸ ਸਥਾਨ ਤੇ ਪੰਦਰਾਂ ਸੌ ਇੱਕੀ ਤੋਂ ਪੰਦਰਾਂ ਸੌ ਅਠੱਤੀ ਤੋਂ ਤੱਕ, ਭਾਵ ਅਠਾਰਾਂ ਸਾਲ ਰਹੇ। ਇਹ ਨਗਰ ਉਸਾਰਿਆ, ਜਿਸ ਨੂੰ ਕਰਤਾਰਪੁਰ ਸਾਹਿਬ ਦਾ ਨਾਂ ਦੇ ਦਿੱਤਾ। ਜੋਤੀ ਜੋਤ ਸਮੇਂ ਤੱਕ ਇੱਥੇ ਰਹਿ ਕੇ ਗੁਰੂ ਜੀ ਨੇ ਆਸਾ ਜੀ ਦੀ ਵਾਰ ਤੇ ਰਹਿਰਾਸ ਸਾਹਿਬ ਤੇ ਹੋਰ ਬੇਅੰਤ ਬਾਣੀਆਂ ਦੀ ਰਚਨਾ ਕੀਤੀ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਗੁਰੂ ਜੀ ਸਾਹਿਬ ਜੀ ਨੇ ਇੱਥੇ ਰਹਿੰਦੇ ਹੋਏ ਆਪਣੇ ਹੀ ਹੱਥਾਂ ਨਾਲ ਖੇਤੀ ਕਰਦੇ ਰਹੇ ਤੇ ਉਸ ਸਮੇਂ ਦੀ ਬਾਉਲੀ ਸਾਹਿਬ ਵੀ ਗੁਰੂ ਘਰ ਦੇ ਵਿੱਚ ਮੌਜੂਦ ਹੈ ਜੀ। ਇਸ ਸਥਾਨ ਤੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦਿੱਤੀ। ਬਾਈ ਸਤੰਬਰ ਪੰਦਰਾਂ ਸੌ ਅਠੱਤੀ ਈਸਵੀ ਨੂੰ ਇਸ ਸਥਾਨ ਤੇ ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਗਏ। ਜੋਤੀ ਜੋਤ ਸਮਾਉਣ ਸਮੇਂ ਜਦੋਂ ਚਾਦਰ ਚੱਕ ਕੇ ਵੇਖੀ ਤਾਂ ਸਤਿਗੁਰੂ ਜੀ ਅਲੋਪ ਸਨ ਤੇ ਉੱਥੇ ਫੁੱਲਾਂ ਦੇ ਢੇਰ ਲੱਗਿਆ ਹੋਇਆ ਸੀ, ਗੁਲਾਬ ਦੇ ਫੁੱਲਾਂ ਦਾ। ਥੋੜ੍ਹੇ ਗੁਲਾਬ ਦੇ ਫੁੱਲ ਆਪਣੇ ਸਿੱਖ ਭਰਾਵਾਂ ਨੇ ਵੰਡ ਲਏ, ਥੋੜ੍ਹੇ ਮੁਸਲਮਾਨ ਭਰਾਵਾਂ ਨੇ। ਮੁਸਲਮਾਨ ਭਰਾਵਾਂ ਨੇ ਅੱਧੀ ਚਾਦਰ ਅਤੇ ਫੁੱਲ ਦਫਨਾ ਕੇ ਮਜ਼ਾਰ ਬਣਾ ਦਿੱਤੀ ਤੇ ਗੁਰਸਿੱਖ ਭਰਾਵਾਂ, ਹਿੰਦੂ ਭਰਾਵਾਂ ਨੇ ਅੰਗੀਠਾ ਸਾਹਿਬ ਬਣਾ ਦਿੱਤਾ, ਜੋ ਕਿ ਬਿਲਕੁਲ ਨਾਲੋਂ ਨਾਲ ਹਨ। ਤੇ ਆਓ ਆਪਾਂ ਬਾਕੀ ਦੇ ਦਰਸ਼ਨ ਕਰ। ਇਸ ਦੀ ਕਾਰ ਸੇਵਾ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਤੇ ਮਹਿੰਦਰ ਸਿੰਘ ਬਹਾਦਰ ਜੀ ਨੇ ਇਸ ਗੁਰੂ ਘਰ ਦੀ ਕਾਰ ਸੇਵਾ ਕਰਵਾਈ। ਸੋ ਆਓ ਆਪਾਂ ਦਰਸ਼ਨ ਮੇਲੇ ਕਰੀਏ। ਗੇਟ ਦੇ ਐਂਟਰੈਂਸ, ਜਿਹੜਾ ਐਂਟਰੈਂਸ ਗੇਟ ਹੈ ਗੁਰੂ ਘਰ ਦਾ, ਉਹਦੇ ਸਾਹਮਣੇ ਵੀ ਦੇਖੋ, ਇਹ ਆਪ ਮਜ਼ਾਰ ਦੇਖ ਰਹੇ ਹੋ। ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਲੋਕਾਂ ਨੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ। ਉਹਨਾਂ ਨੇ ਆਪਣੇ ਧਰਮ ਦੇ ਰਿਲੇਟਡ ਉਹਨਾਂ ਨੂੰ ਪੂਜਿਆ, ਸਿਜਦਾ ਕਰਦੇ ਨੇ। ਸੋ ਇੱਥੇ ਉਰਦੂ ਵਿੱਚ ਵੀ ਨਾਲ ਨਾਲ ਅੰਕਿਤ ਕੀਤਾ ਹੋਇਆ ਜੀ। ਠੀਕ ਹੈ ਮੈਡਮ।
ਆਪ ਜੀ ਦੇ ਸਾਹਮਣੇ ਜੋ ਸਥਾਨ ਹੈ ਇੱਥੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸਾਹਮਣੇ ਜੋ ਸਥਾਨ ਹੈ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਬਾਬਾ ਗੁਰੂ ਨਾਨਕ ਦੇਵ ਜੀ ਦੀ ਸਮਾਧੀ ਸਾਹਿਬ ਹੈ, ਜਿੱਥੇ ਬਾਬਾ ਗੁਰੂ ਨਾਨਕ ਦੇਵ ਜੀ ਦੀ ਅੱਧੀ ਚਾਦਰ ਤੇ ਅੱਧੇ ਫੁੱਲਾਂ ਦਾ ਸੰਸਕਾਰ ਕੀਤਾ ਗਿਆ ਸੀ, ਜਿਸ ਨੂੰ ਆਪਾਂ ਸਮਾਧ ਸਾਹਿਬ ਜਾਂ ਅੰਗੀਠਾ ਸਾਹਿਬ ਬੋਲਦੇ ਹਾਂ। ਇਹ ਉਹ ਸਥਾਨ ਹੈ। ਇੱਦਾਂ ਦੇ ਸਥਾਨ ਆਪ ਜੀ ਬਾਹਰ ਦੇਖ ਕੇ ਆਇਓ, ਦਰਸ਼ਨ ਕਰਕੇ ਆਇਓ। ਮਜ਼ਾਰ ਸਾਹਿਬ ਹੈ, ਜਿੱਥੇ ਮੁਸਲਮਾਨ ਵੀਰਾਂ ਨੇ ਅੱਧੀ ਚਾਦਰ ਤੇ ਅੱਧੇ ਫੁੱਲ ਦਫਨਾਏ ਸੀ, ਜਿਸ ਨੂੰ ਆਪ ਮਜ਼ਾਰ ਸਾਹਿਬ ਜਾਂ ਦਰਗਾਹ ਸਾਹਿਬ ਕਰ- ਬੋਲਦੇ ਆ। ਆਪ ਜੀ ਇੱਥੇ ਅੰਦਰ ਜਾ ਕੇ ਵੀ ਦਰਸ਼ਨ ਕਰ ਲਓ ਤੇ ਆਪ ਜੀ ਇੱਥੇ ਫੋਟੋਜ਼ ਤੇ ਵੀਡੀਓ ਵੀ ਬਣਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ ਆਪਾਂ ਦਰਸ਼ਨ ਕਰ ਰਹੇ ਹਾਂ ਅੰਗੀਠਾ ਸਾਹਿਬ ਦੇ। ਸੋ ਆਪਾਂ ਅੰਗੀਠਾ ਸਾਹਿਬ ਤੋਂ ਹੁਣ ਨੀਚੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹਨ ਉੱਪਰ ਜਾ ਕੇ, ਤੇ ਆਪਾਂ ਉਹਨਾਂ ਦੇ ਦਰਸ਼ਨ ਕਰਦੇ ਹਾਂ, ਨਮਸਕਾਰ ਕਰਦੇ ਹਾਂ।
ਬੰਦ ਮੁੱਠੀ ਦੇ ਵਿੱਚ
ਇਹ ਸੀੜੀਆਂ ਜਾ ਰਹੀਆਂ ਨੇ ਜੀ।
ਤੇ ਦੋ ਜਹਾਨਾਂ ਦੇ ਸੁੱਖ ਨੇ। ਤੇ ਮੈਂ ਇਹ ਵੀ ਤੇ ਬਾਬਾ ਨਾਨਕ ਜੀ ਫਿਰ ਸਾਰਿਆਂ ਨੂੰ ਕਹਿਣ ਲੱਗੇ, ਭਾਈ ਹੁਣ ਤੁਸੀਂ ਦੱਸੋ ਫੈਸਲਾ ਕੀ? ਸਾਰਿਆਂ ਦੇ ਹੱਥ ਜੁੜ ਗਏ, ਨਹੀਂ ਮਹਾਰਾਜ, ਸਾਨੂੰ ਤੇ ਪਹਿਲੇ ਹੀ ਯਕੀਨ ਸੀ, ਪਰ ਤੁਹਾਡੇ ਪੁੱਤਰਾਂ ਦੇ ਭਰਮ ਦੀ ਨਿਵਰਤੀ ਕਰਨ ਵਾਸਤੇ ਅਸੀਂ ਦੁਬਾਰਾ ਬੇਨਤੀ ਬਣਾਈ। ਇਸੇ ਹੀ ਧਰਤੀ ਤੋਂ ਬਾਬਾ ਨਾਨਕ ਜੀ ਨੇ ਅਚਲ ਵਟਾਨ, ਇਹ ਪਾਵਨ ਪਵਿੱਤਰ ਸਥਾਨ ਜਿੱਥੇ ਵਾਸਤੇ ਸਾਡੇ ਪੰਥ ਨੇ ਉਹ ਬਜ਼ੁਰਗ ਮਾਤਾਵਾਂ, ਕਿਸ ਦੀ ਸੱਤਰ ਸਾਲ ਦੀ ਉਮਰ, ਕਿਸ ਦੀ ਅੱਸੀ ਸਾਲ ਦੀ ਉਮਰ, ਤੇ ਜਦੋਂ ਖਾਲੀ ਪਾਸਪੋਰਟ ਲੈ ਕੇ ਵਾਪਸ ਆਈਆਂ ਤੇ ਅੱਖਾਂ 'ਚੋਂ ਪਾਣੀ ਨਹੀਂ ਸੀ ਰੁਕ ਰਿਹਾ।
ਪ੍ਰਬੰਧਕਾਂ ਵੱਲੋਂ ਬੇਨਤੀ ਹੋਈ ਹੈ ਕਿ ਜਥੇ ਬਹੁਤ ਜ਼ਿਆਦਾ ਨੇ ਬਾਬਾ ਜੀ, ਥੋੜਾ ਥੋੜੀ ਬਸ ਹਾਜ਼ਰੀ ਉਹ ਲਗਾਉਣੀ ਆ ਸਭਨਾਂ ਦੀ, ਔਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ, ਜੀ ਆਇਆਂ ਆਖਦੇ ਆ।
ਸੱਚ, ਨਾਨਕ ਹੋਸੀ ਭੀ ਸੱਚ। ਮੈਂ ਮੂਰਖ ਕੀ ਕੇਤਕ ਬਾਤ ਹੈ।
ਬਾਹਰ ਹੋ ਜਾਓ, ਅੰਮ੍ਰਿਤ ਨਹੀਂ ਮਿਲਣਾ। ਜਿਹੜਾ ਇਹ ਪ੍ਰਮਾਣ ਕਰਦਾ ਹੈ, ਜਿਹੜੀਆਂ ਸ਼ਰਤਾਂ ਹੈ, ਤਾਂ ਜਾ ਕੇ ਅੰਮ੍ਰਿਤ ਮਿਲੂਗਾ। ਅਸੀਂ ਅੰਮ੍ਰਿਤ ਛਕ ਕੇ ਚਾਲੀ ਦਿਨ ਕਹਿੰਦੇ ਬਸ ਹੋ ਗਏ, ਹੁਣ ਜੋ ਮਰਜ਼ੀ ਕਰੀ ਜਾਓ। ਨਹੀਂ ਸਾਸ ਪੰਜ ਪਿਆਰਿਆਂ ਦੀ ਰਹਿਤ ਮਰਿਆਦਾ ਬੜੀ ਕਿਹੜੀ ਰਹਿਤ ਮਰਿਆਦਾ ਹੈ, ਮੰਨਦੇ ਕਿ ਅਸੀਂ ਮੰਨਣੀ ਚਾਹੀਦੀ ਹੈ।
ਸੋ ਇੱਧਰ ਪਵਿੱਤਰ ਇਤਿਹਾਸਕ ਖੂਹ ਹੈ, ਜਿੱਥੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਖੇਤੀ ਵਾਸਤੇ ਜੋ ਜਲ ਦੀ ਵਰਤੋਂ ਇੱਥੋਂ ਕਰਦੇ ਸਨ। ਸੋ ਇਹ ਉਹ ਪਵਿੱਤਰ ਖੂਹ ਹੈ ਜੀ।
ਸੋ ਪਵਿੱਤਰ ਖੂਹ ਹੈ ਜੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ। ਇਹ ਹਲਟਾਂ ਰਾਹੀਂ ਹਲ ਜੋੜ ਕੇ, ਬੈਲ ਜੋੜ ਕੇ ਇੱਥੋਂ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਸਨ। ਸੋ ਪਾਣੀ ਵੀ ਨੇੜੇ ਹੀ ਹੈ ਜੀ, ਦੇਖੋ ਪਾਣੀ ਬਹੁਤ ਨੇੜੇ ਹੈ ਜਾਲਾ। ਇੱਥੇ ਪਾਣੀ ਤਕਰੀਬਨ ਸਾਰੇ ਹੀ ਨੇੜੇ ਹੈ ਜੀ ਇਸ ਪੱਤਲ 'ਚ। ਤੋ ਇੱਧਰ ਹਲਟਾਂ ਨੇ ਜੀ ਇਹ, ਤੇ ਇੱਧਰ ਉਸੇ ਤਰ੍ਹਾਂ ਹੀ ਇਹਨਾਂ ਨੇ ਪੁਰਾਤਨ ਰੱਖਿਆ ਹੈ ਜਿਹਦੇ ਨਾਲ ਬੈਲ ਘੁੰਮਦਾ ਸੀਗਾ। ਐਸੇ ਖੂਹ ਦਾ ਪਵਿੱਤਰ ਜਲ ਬੋਤਲਾਂ 'ਚ ਭਰਿਆ ਜਾ ਰਿਹਾ ਹੈ। ਇਹਨੂੰ ਜਿਹੜਾ ਆਪਣਾ ਮਿਨਰਲ ਵਾਟਰ ਕਹਿੰਦੇ ਆਪਾਂ ਜਿਹਨੂੰ, ਉਹ ਮਸ਼ੀਨਾਂ ਰਾਹੀਂ ਕਰਕੇ ਐਸੇ ਖੂਹ ਦਾ ਵਰਤੋਂ ਰਾਹੀਂ ਲਿਆਂਦਾ ਜਾਂਦਾ ਹੈ। ਤੇ ਨਾਲ ਹੀ ਜਦੋਂ ਆਪਣਾ ਇੱਧਰ ਇਤਿਹਾਸ ਲਿਖਿਆ ਜੀ, ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਜਦੋਂ ਭਾਰਤੀ ਸੈਨਾ ਨੇ ਅਟੈਕ ਕੀਤਾ ਇੱਧਰ ਪਾਕਿਸਤਾਨੀ ਸੈਨਾ ਵੱਲ, ਤੋਂ ਇਹ ਬੰਬ ਇੱਥੇ ਗਿਰਿਆ ਤੇ ਪਵਿੱਤਰ ਖੂਹ ਨੇ ਆਪਣੀ ਗੋਦ ਵਿੱਚ ਲੈ ਲਿਆ। ਮਜ਼ਾਰ ਅਤੇ ਸਮਾਧ ਸੀ ਜਿਹੜੀ ਅੰਗੀਠਾ ਸਾਹਿਬ ਅੰਦਰ ਕਹਿੰਦੇ ਆਪਾਂ, ਉਹ ਨੁਕਸਾਨ ਹੋਣੋਂ ਪੂਰਵ ਬਚ ਗਿਆ। ਇਹ ਉਹ ਰਾਕਟ ਲੰਚਰ ਹੈ ਜੀ। ਇਹ ਹਲੇ ਵੀ ਇਹਨਾਂ ਨੇ ਯਾਦਗਾਰੀ ਲਿਖੀ ਹੋਈ ਆ, ਮੋਰ ਟੱਕ ਜਿਹਨੂੰ ਆਪਾਂ ਕਹਿੰਦੇ ਆ, ਉਹ ਹੈ ਜੀ ਇਹ। ਸੋ ਧੰਨਵਾਦੀ ਹਾਂ ਅਸੀਂ ਇੱਥੋਂ ਦੀ ਸਰਕਾਰ ਦੇ, ਇਮਰਾਨ ਖਾਨ ਤੇ ਆਪਣਾ ਸਿੱਧੂ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੇ ਕਰਕੇ ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਇਹ ਬਹੁਤ ਵੱਡਾ ਉਹਨਾਂ ਨੇ ਇੱਕ ਪੁੰਨ ਧਰਮ ਖੱਟਿਆ ਉਹਨਾਂ ਨੇ, ਕਹਿ ਸਕਦੇ ਹਾਂ ਰਹਿੰਦੀ ਦੁਨੀਆ ਤੱਕ ਇਹ ਲਾਂਘਾ ਦਿੱਤਾ, ਜਿਹੜਾ ਆਪਾਂ ਡੇਰਾ ਬਾਬਾ ਨਾਨਕ ਤੋਂ ਕੋਰੀਡੋਰ ਇੰਡੀਅਨ ਤੋਂ ਫਿਰ ਪਾਕਿਸਤਾਨ ਰਾਹੀਂ ਹੋ ਕੇ ਵੀ ਇੱਕ ਦਿਨ ਲਈ ਦਾ ਵੀਜ਼ਾ ਪੈਂਦਾ, ਨੌ ਵਜੇ ਐਂਟਰੀ ਹੁੰਦੀ ਹੈ ਤੇ ਸ਼ਾਮ ਨੂੰ ਚਾਰ ਵਜੇ ਚਲੇ ਜਾਂਦੇ ਨੇ। ਤੇ ਸੰਗਤਾਂ ਦਾ ਇਕੱਠ ਹੋ ਰਿਹਾ। ਇਹ ਜਿਹੜੇ ਪਾਕਿਸਤਾਨ ਚੋਂ ਆਏ ਨੇ ਸ਼ਰਧਾਲੂ, ਉਹਨਾਂ ਦੇ ਹੋਰ ਕਾਰਡ ਨੇ। ਤੇ ਇੱਧਰ ਸ਼੍ਰੀ ਸਾਹਿਬ ਹੈ, ਜਦੋਂ ਇੱਥੇ ਉਦਘਾਟਨ ਹੋਇਆ ਤਾਂ ਇਹ ਚੀਜ਼ ਬਣਾਈ ਗਈ ਇੱਥੇ। ਗਰਾਊਂਡ ਬ੍ਰੇਕਿੰਗ ਸੈਰੇਮਨੀ ਨੰਬਰ ਦੋ ਹਜ਼ਾਰ ਅਠਾਰਾਂ ਤੇ ਨਵੰਬਰ ਦੋ ਹਜ਼ਾਰ ਉੱਨੀ, Mister Imran Khan, Honourable Prime Minister, Islamic Republic of Pakistan. ਇਹ ਤੁਸੀਂ ਦੇਖ ਰਹੇ ਹੋ, ਤਕਰੀਬਨ ਘੱਟੋ ਘੱਟ ਵੀਹ ਫੁੱਟ ਦੀ ਸ਼੍ਰੀ ਸਾਹਿਬ ਬਣਾਈ ਹੋਈ ਹੈ, ਵੀਹ ਫੁੱਟ ਤੋਂ ਵੀ ਵੱਧ ਹੋਊਗੀ, ਅ ਮੀਟਰਾਂ 'ਚ ਹੀ ਹੋਊਗੀ ਜੀ ਇਹ, ਘੱਟੋ ਘੱਟ ਚਾਰ ਮੀਟਰ ਦੀ ਇਹ ਜਿਹੜੀ ਸ੍ਰੀ ਸਾਹਿਬ ਬਣਾਈ ਹੋਈ ਹੈ। ਤੇ ਇੱਧਰ ਸਾਰੇ ਆ ਕੇ ਆਪਣੀਆਂ ਆਪਣੀਆਂ ਫੋਟੋਆਂ ਖਿਚਾ ਰਹੇ ਨੇ। ਤੇ ਆਓ ਤੁਹਾਨੂੰ ਨਾਲ ਨਾਲ ਹੁਣ ਬਾਬੇ ਨਾਨਕ ਦੀ ਖੇਤੀ ਦਿਖਾਈਏ। ਆਇਓ ਆਪਾਂ ਬਾਬੇ ਨਾਨਕ ਜੀ ਦੇ ਖੇਤ ਦਿਖਾਏ।